ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਜਿਹੜਾ ਮੈਂ ਤੁਹਾਨੂੰ ਉਪਾਅ ਦੱਸਣ ਵਾਲੀ ਹਾਂ ਕਿ ਇੱਕ ਧਾਗਾ ਤੁਸੀਂ ਲੈਣਾ ਹੈ ਜਿਸ ਨੂੰ ਜਲਾਣਾ ਹੈ, ਠੀਕ ਹੈ ਜੀ। ਤੇ ਇਸ ਉਪਾਅ ਨੂੰ ਤੁਸੀਂ ਜੇਕਰ ਮੇਰੇ ਦੱਸੇ ਹੋਏ ਤਰੀਕੇ ਦੇ ਨਾਲ ਕਰੋਗੇ ਤਾਂ ਉਸ ਦਾ ਰਿਜ਼ਲਟ ਤੁਹਾਨੂੰ ਬਹੁਤ ਜਲਦੀ ਹੋ ਸਕਦਾ ਹੈ ਚੌਵੀ ਘੰਟੇ ਦੇ ਅੰਦਰ ਵੀ ਮਿਲ ਸਕਦਾ ਹੈ। ਇਹ ਜਿਹੜਾ ਉਪਾਅ ਹੈ, ਹਰ ਇੱਕ ਪ੍ਰੋਬਲਮ ਦਾ ਹਰ ਇੱਕ ਅਲੱਗ ਕਲਰ ਦਾ ਤੁਸੀਂ ਧਾਗਾ ਲੈਣਾ ਹੈ, ਜੋ ਕਿ ਮੈਂ ਅੱਗੇ ਜਾ ਕੇ ਤੁਹਾਨੂੰ ਵੀਡੀਓ ਵਿੱਚ ਪੂਰਾ ਵਿਸਤਾਰ ਨਾਲ ਦੱਸਾਂਗੀ, ਇਸ ਲਈ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ ਜੀ। ਜਿਸ ਤਰ੍ਹਾਂ ਕਿ ਜੇਕਰ ਤੁਹਾਡੀ ਜੌਬ ਦੀ ਪ੍ਰੋਬਲਮ ਹੈ ਤਾਂ ਕਿਹੜੇ ਕਲਰ ਦਾ ਧਾਗਾ ਲੈਣਾ ਹੈ, ਪੈਸਾ ਤੁਹਾਨੂੰ ਚਾਹੀਦਾ ਹੈ ਤੇ ਕਿਸ ਕਲਰ ਦਾ ਧਾਗਾ ਲੈਣਾ ਹੈ। ਦੇਖੋ, ਪੈਸਾ ਤਾਂ ਹਰ ਕਿਸੇ ਨੂੰ ਚਾਹੀਦਾ ਹੈ, ਪਰ ਮੰਗਣ ਮੰਗਣ ਤੇ ਡਿਪੈਂਡ ਕਰਦਾ ਹੈ, ਤੁਹਾਡੀ ਸੋਚ ਤੇ ਡਿਪੈਂਡ ਕਰਦਾ ਹੈ। ਜੇਕਰ ਤੁਸੀਂ ਦੇਖੋ, ਯੂਨੀਵਰਸ ਤੋਂ, ਬ੍ਰਹਮੰਡ ਤੋਂ ਅਸੀਂ ਕਿਸ ਤਰ੍ਹਾਂ ਆਪਣੀ ਚੀਜ਼ ਨੂੰ ਮੰਗਣਾ ਹੈ, ਕਿਸ ਤਰ੍ਹਾਂ ਉਹਨਾਂ ਦੇ ਸਾਹਮਣੇ ਆਪਣੀ ਪਰੇਸ਼ਾਨੀ ਨੂੰ ਰੱਖਣਾ ਹੈ, ਇਸ ਤੇ ਇਹ ਚੀਜ਼ ਬੜੀ ਡਿਪੈਂਡ ਕਰਦੀ ਹੈ। ਕਨਵਿੰਸ ਕਰਨ ਦੀ ਵੀ ਇੱਕ ਪਾਵਰ ਹੁੰਦੀ ਹੈ। ਜਿਸ ਤਰ੍ਹਾਂ ਕਿ ਅਸੀਂ ਦੇਖੋ ਕੋਈ ਵੀ ਚੀਜ਼ ਆਪਣੇ ਮਾਪਿਓ ਤੋਂ ਲੈਣੀ, ਐਗਜ਼ਾਮਪਲ ਤੇ ਦੱਸ ਰਹੀ ਹਾਂ, ਐਗਜ਼ਾਮਪਲ ਤੌਰ ਤੇ ਆਪਣੇ ਮਾਪਿਓ ਤੋਂ ਕੋਈ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਸਾਨੂੰ ਥੋੜ੍ਹਾ ਜਿਹਾ ਕਨਵਿੰਸ ਉਹਨਾਂ ਨੂੰ ਜੇ ਚੰਗੀ ਤਰ੍ਹਾਂ ਕਰ ਦਈਏ ਤਾਂ ਉਹ ਸਾਡੀ ਸਾਨੂੰ ਇੱਕ ਮਿੰਟ ਵਿੱਚ ਕਹਿ ਦਿੰਦੇ ਹੈ ਕਿ ਜਾ ਬੱਚੇ, ਤੂੰ ਇਹ ਚੀਜ਼ ਲੈ ਲੈ। ਇਸੇ ਤਰ੍ਹਾਂ ਹੀ ਦੇਖੋ, ਉਪਾਅ ਤਾਂ ਆਪਣਾ ਕੰਮ ਕਰਦੇ ਹੀ ਕਰਦੇ ਹਾਂ, ਪਰ ਉਹਦੇ ਵਿੱਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਕਨਵਿੰਸਿੰਗ ਪਾਵਰ ਜੋ ਅਸੀਂ ਪਰਮਾਤਮਾ ਤੋਂ ਮੰਗਣੀ ਹੈ, ਉਹਦੇ ਵਿੱਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਬਸ ਫਿਰ ਦੇਖੋ, ਕੋਈ ਵੀ ਤਾਕਤ ਜੋ ਹੈ ਤੁਹਾਡੇ ਉਪਾਅ ਨੂੰ ਪੂਰਾ ਕਰਨ ਦੇ ਵਿੱਚ ਰੋਕ ਨਹੀਂ ਸਕਦੀ। ਤੇ ਅੱਜ ਦਾ ਜਿਹੜਾ ਉਪਾਅ ਹੈ, ਉਹ ਉਪਾਅ ਕਰਨ ਨਾਲ ਤੁਸੀਂ ਪੈਸਾ ਵੀ ਆਪਣੇ ਕੋਲ ਲਿਆ ਸਕਦੇ ਹੋ, ਕੋਈ ਜੌਬ ਚਾਹੀਦੀ ਹੈ ਜੌਬ ਲਿਆ ਸਕਦੇ ਹੋ, ਤੇ ਨਾਲ ਦੇ ਨਾਲ ਜੇਕਰ ਕੋਈ ਤੁਹਾਡਾ ਪਿਆਰਾ, ਤੁਹਾਡਾ ਕੋਈ ਪ੍ਰਿਯਜਨ ਤੁਹਾਡੇ ਤੋਂ ਦੂਰ ਹੋ ਗਿਆ ਹੈ, ਉਸ ਨੂੰ ਤੁਸੀਂ ਆਪਣੇ ਕੋਲ ਦੁਬਾਰਾ ਬੁਲਾਉਣ ਵਾਸਤੇ ਵੀ ਇਹ ਉਪਾਅ ਨੂੰ ਯੂਜ਼ ਕਰ ਸਕਦੇ ਹੋ। ਕਹਿਣ ਦਾ ਭਾਵ ਇਹ ਹੈ ਕਿ ਜਿਵੇਂ ਪਤੀ ਪਤਨੀ ਹੁੰਦੇ ਹਨ, ਲੜਾਈ ਝਗੜੇ ਵਿੱਚ ਅਲੱਗ ਹੋ ਜਾਂਦੇ ਹਨ ਤੇ ਜਦੋਂ ਜਦੋਂ ਉਹਨਾਂ ਦਾ ਦਿਮਾਗ ਸ਼ਾਂਤ ਹੁੰਦਾ ਹੈ ਤਾਂ ਉਹਨਾਂ ਨੂੰ ਰੀਅਲਾਈਜ਼ ਹੁੰਦਾ ਹੈ ਕਿ ਅਸੀਂ ਇਹ ਕੀ ਕਰ ਦਿੱਤਾ, ਪਰ ਉਹ ਦੁਬਾਰਾ ਉਸ ਨੂੰ ਆਪਣੇ ਪਾਰਟਨਰ ਨੂੰ ਵਾਪਸ ਬੁਲਾਉਣ ਤੇ ਇੱਕ ਤਾਂ ਉਹਨਾਂ ਦਾ ਈਗੋ ਆ ਜਾਂਦਾ ਹੈ, ਹੈ ਨਾ, ਦੂਸਰਾ ਲੱਗਦਾ ਹੈ ਕਿ ਝਿਜਕ ਮਹਿਸੂਸ ਕਰਦੇ ਹਨ। ਤੇ ਇਹ ਚੀਜ਼ਾਂ ਤੁਸੀਂ ਨਾ ਕਰਦੇ ਹੋਏ ਇਹ ਉਪਾਅ ਕਰ ਲੋਗੇ ਤਾਂ ਤੁਹਾਡਾ ਜੋ ਪਾਰਟਨਰ ਹੈ, ਜੋ ਤੁਹਾਨੂੰ ਛੱਡ ਕੇ ਚਲਾ ਗਿਆ, ਉਹ ਵਾਪਿਸ ਆ ਸਕਦਾ ਹੈ। ਤੁਹਾਡੇ ਬੱਚੇ ਜੇ ਲੜ ਕੇ ਤੁਹਾਡੇ ਤੋਂ ਵਾਪਸ ਚਲੇ ਗਏ ਹਨ, ਇਸ ਉਪਾਅ ਦੇ ਕਰਨ ਨਾਲ ਉਹ ਵੀ ਤੁਹਾਡੇ ਕੋਲ ਵਾਪਿਸ ਆ ਜਾਣਗੇ। ਕਹਿਣ ਦਾ ਮਤਲਬ ਹੈ ਕਿ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਮੈਂ ਤੁਹਾਨੂੰ ਰੰਗ, ਅਲੱਗ-ਅਲੱਗ ਧਾਗੇ ਦਾ ਰੰਗ ਦੱਸਾਂਗੀ, ਹਰ ਇੱਕ ਪਰੇਸ਼ਾਨੀ ਦਾ ਅਲੱਗ-ਅਲੱਗ ਧਾਗੇ ਦਾ ਰੰਗ ਜਲਾਣਾ ਹੈ, ਠੀਕ ਹੈ ਜੀ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਕਿ ਕਿਵੇਂ ਤੁਸੀਂ ਇਹ ਉਪਾਅ ਕਰਨਾ ਹੈ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜੇਕਰ ਤੁਸੀਂ ਆਪਣੇ ਕਿਸੇ ਵੀ ਪਾਰਟਨਰ ਨੂੰ ਦੁਬਾਰਾ ਆਪਣੇ ਕੋਲ ਬੁਲਾਉਣਾ ਚਾਹੁੰਦੇ ਹੋ, ਜੋ ਤੁਸੀਂ ਰੀਅਲਾਈਜ਼ ਕਰ ਰਹੇ ਹੋ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਤਾਂ ਤੁਸੀਂ ਇਸ ਜਗ੍ਹਾ ਤੇ ਬਲੂ ਧਾਗਾ ਯੂਜ਼ ਕਰਨਾ ਹੈ। ਕਿਹੜਾ ਧਾਗਾ ਯੂਜ਼ ਕਰਨਾ ਹੈ? ਬਲੂ, ਨੀਲਾ ਧਾਗਾ, ਠੀਕ ਹੈ ਜੀ। ਤੇ ਜੇਕਰ ਤੁਸੀਂ ਪੜ੍ਹਾਈ ਵਿੱਚ ਸਫਲਤਾ ਚਾਹੁੰਦੇ ਹੋ, ਪੜ੍ਹਾਈ ਵਿੱਚ ਅੱਛਾ ਰਿਜ਼ਲਟ ਚਾਹੁੰਦੇ ਹੋ ਜਾਂ ਜੌਬ ਜਾਂ ਵਪਾਰ ਵਿੱਚ ਪ੍ਰੋਗਰੈਸ ਚਾਹੁੰਦੇ ਹੋ, ਨਾਲ ਦੇ ਨਾਲ ਧਨ ਵੀ ਤੁਹਾਨੂੰ ਚਾਹੀਦਾ ਹੈ, ਤਾਂ ਇੱਥੇ ਤੁਸੀਂ ਪੀਲੇ ਰੰਗ ਦਾ ਧਾਗਾ ਯੂਜ਼ ਕਰਨਾ ਹੈ। ਇੱਥੇ ਤੁਸੀਂ ਕਿਹੜੇ ਰੰਗ ਦਾ ਧਾਗਾ? ਯੈਲੋ, ਪੀਲੇ ਰੰਗ ਦਾ ਧਾਗਾ ਯੂਜ਼ ਕਰਨਾ ਹੈ। ਤੇ ਜੇਕਰ ਤੁਸੀਂ ਆਪਣੇ ਦੁਸ਼ਮਣ ਨੂੰ ਆਪਣੇ ਤੋਂ ਦੂਰ ਕਰਨਾ ਚਾਹੁੰਦੇ ਹੋ, ਕੋਈ ਐਸਾ ਦੁਸ਼ਮਣ ਜਿਸਨੇ ਮਤਲਬ ਤੁਹਾਡੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ, ਤੁਹਾਨੂੰ ਬਾਰ-ਬਾਰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉੱਥੇ ਤੁਸੀਂ ਲਾਲ ਰੰਗ ਦਾ ਧਾਗਾ, ਕਿਹੜਾ? ਰੈੱਡ ਕਲਰ, ਠੀਕ ਹੈ, ਉਹ ਯੂਜ਼ ਕਰਨਾ ਹੈ। ਜਿਹੜਾ ਕਲਰ ਹੈ ਉਹ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ ਇਸ ਉਪਾਅ ਦੇ ਵਿੱਚ ਕਿ ਤੁਸੀਂ ਕਿਹੜਾ ਰੰਗ ਯੂਜ਼ ਕਰ ਰਹੇ ਹੋ।
ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਰਨਾ ਕਿਵੇਂ ਹੈ, ਠੀਕ ਹੈ। ਉਸ ਤੋਂ ਪਹਿਲੇ ਤੁਹਾਨੂੰ ਦੱਸ ਦੇਵਾਂ ਕਿ ਦਿਨ ਔਰ ਸਮੇਂ ਦੀ ਇਸ ਉਪਾਅ ਵਿੱਚ ਕੋਈ ਦਿੱਕਤ ਨਹੀਂ ਹੈ, ਕਿਸੇ ਵੀ ਸਮੇਂ ਕਰ ਸਕਦੇ ਹੋ, ਕਿਸੇ ਵੀ ਦਿਨ ਵਾਰ, ਕਿਸੇ ਵਾਰ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਹੁਣ ਕਰਨਾ ਕਿਵੇਂ ਹੈ? ਦੇਖੋ, ਸਭ ਤੋਂ ਪਹਿਲੇ ਤਾਂ ਆਪਾਂ ਨੂੰ ਚਾਹੀਦਾ ਹੈ ਧਾਗਾ, ਕਿ ਜਿਹੜੇ ਜਿਹੜੇ ਰੰਗ ਦਾ ਧਾਗਾ ਚਾਹੀਦਾ ਹੈ, ਆਪਣੀ ਤੁਹਾਡੀ ਕਿਹੜੀ ਵਿਸ਼ ਹੈ, ਕਿਹੜੀ ਤੁਹਾਡੀ ਪ੍ਰੋਬਲਮ ਹੈ, ਉਸ ਦੇ ਅਕੋਰਡਿੰਗ ਜਿਹੜਾ ਧਾਗਾ ਤੁਹਾਨੂੰ ਚਾਹੀਦਾ ਹੈ। ਜੇਕਰ ਤਾਂ ਘਰ ਹੈਗਾ, ਕਿਉਂਕਿ ਘਰ ਦੇਖੋ ਲੰਬਾ ਧਾਗਾ ਸਾਨੂੰ ਚਾਹੀਦਾ ਹੈ, ਤੁਹਾਡੀ ਜਿੰਨੀ ਇਹ ਹਾਈਟ ਹੈ ਉਨਾ ਲੰਬਾ ਸਾਨੂੰ ਧਾਗਾ ਚਾਹੀਦਾ ਹੈ। ਇਸ ਕਰਕੇ ਮੈਂ ਤੁਹਾਨੂੰ ਪਹਿਲੇ ਹੀ ਦੱਸ ਰਹੀ ਹਾਂ, ਜੇਕਰ ਘਰ ਵਿੱਚ ਹੈਗਾ ਤਾਂ ਬੈਸਟ ਹੈ, ਨਹੀਂ ਤਾਂ ਬਾਜ਼ਾਰੋਂ ਜਾ ਕੇ ਉਹ ਧਾਗਾ ਤੁਸੀਂ ਖਰੀਦ ਕੇ ਲੈ ਆਓ। ਲਾਲ, ਨੀਲਾ ਤੇ ਪੀਲਾ, ਤਿੰਨ ਰੰਗ ਦੇ ਧਾਗੇ ਮੈਂ ਤੁਹਾਨੂੰ ਦੱਸੇ ਹਨ, ਤੇ ਆਪਣੀ ਜਿਹੜੀ ਤੁਹਾਡੀ ਪ੍ਰੋਬਲਮ ਹੈ ਉਸ ਦੇ ਅਕੋਰਡਿੰਗ ਧਾਗਾ ਲੈ ਆਓ। ਦੂਸਰੇ ਨੰਬਰ ਤੇ ਤੁਹਾਨੂੰ ਚਾਹੀਦਾ ਹੋਏਗਾ ਬੇਲ ਪੱਤਰ ਦਾ ਪੱਤਾ, ਠੀਕ ਹੈ। ਬੇਲ ਦਾ ਜਿਹੜਾ ਬੇਲ ਪੱਤਰ ਦਾ ਜਿਹੜਾ ਦਰਖਤ ਹੁੰਦਾ ਹੈ, ਉਹਦਾ ਇੱਕ ਪੱਤਾ ਤੋੜ ਕੇ ਲੈ ਆਓ। ਇਸ ਵਿੱਚ ਉਹੀ ਚੱਲੇਗਾ। ਦੇਖੋ, ਪਿੱਪਲ ਦਾ ਵੀ ਚੱਲ ਸਕਦਾ ਹੈ ਪੱਤਾ, ਪਰ ਬੇਲ ਪੱਤਰ ਸਭ ਤੋਂ ਬੈਸਟ ਹੈ ਇਹਦੇ ਵਿੱਚ, ਠੀਕ ਹੈ। ਇਸ ਉਪਾਅ ਦੇ ਅੰਦਰ ਇੱਕ ਇਹ ਪੱਤਾ ਤੁਸੀਂ ਲੈ ਆਓ, ਇਹ ਦੋ ਚੀਜ਼ਾਂ ਹੀ ਬਸ ਤੁਸੀਂ ਲਿਆਉਣੀਆਂ ਹਨ। ਪੱਤਾ ਜਿਹੜਾ ਤੁਸੀਂ ਤੋੜ ਕੇ ਲੈ ਆਓਗੇ, ਉਸ ਨੂੰ ਸਾਫ਼ ਕਰ ਲਓ, ਅੱਛੀ ਤਰ੍ਹਾਂ ਧੋ ਕੇ ਪਾਣੀ ਨਾਲ ਸੁਕਾ ਲਓ। ਫਿਰ ਉਸ ਦੇ ਉੱਤੇ ਆਪਣੀ ਪ੍ਰੋਬਲਮ ਲਿਖ ਦਿਓ, ਜੋ ਵੀ ਤੁਸੀਂ ਚਾਹੁੰਦੇ ਹੋ। ਕਿਸੇ ਨੂੰ, ਆਪਣੇ ਪ੍ਰਿਯਜਨ ਨੂੰ ਬੁਲਾਉਣਾ ਚਾਹੁੰਦੇ ਹੋ ਤਾਂ ਉਹ ਲਿਖੋ, ਜਾਂ ਧਨ ਪੈਸਾ ਚਾਹੁੰਦੇ ਹੋ, ਜਾਂ ਜੌਬ ਚਾਹੁੰਦੇ ਹੋ, ਵਪਾਰ 'ਚ ਵ੍ਰਿੱਧੀ ਚਾਹੁੰਦੇ ਹੋ, ਉਹ ਲਿਖੋ, ਜਾਂ ਫਿਰ ਆਪਣੇ ਦੁਸ਼ਮਣ ਨੂੰ ਭਜਾਉਣਾ ਚਾਹੁੰਦੇ ਹੋ ਤਾਂ ਉਹ ਲਿਖੋ, ਠੀਕ ਹੈ। ਉਹ ਲਿਖਣ ਤੋਂ ਬਾਅਦ ਤੁਸੀਂ ਆਪਣੇ ਪੈਰ ਦੇ ਥੱਲੇ ਜਿਹੜਾ ਵੀ ਧਾਗਾ ਤੁਹਾਨੂੰ ਆਪਣੀ ਪ੍ਰੋਬਲਮ ਦੇ ਨਾਲ ਮੈਚ ਕਰਦਾ ਹੈ, ਜੋ ਕਿ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਆਪਣੇ ਪੈਰ ਦੇ ਥੱਲੇ ਉਹ ਧਾਗਾ ਦਬਾਣਾ ਹੈ ਤੇ ਆਪਣੇ ਸਿਰ ਤੱਕ ਲੈ ਕੇ ਜਾਣਾ ਹੈ। ਉਨਾ ਹੀ ਆਪਣੀ ਜਿੰਨੀ ਹਾਈਟ ਹੈ ਉਨਾ ਧਾਗਾ ਤੁਸੀਂ ਤੋੜ ਲੈਣਾ ਹੈ, ਨਾ ਜ਼ਿਆਦਾ ਤੋੜਨਾ ਹੈ ਨਾ ਘੱਟ ਤੋੜਨਾ ਹੈ, ਇਸ ਗੱਲ ਦਾ ਧਿਆਨ ਰੱਖਣਾ। ਧਾਗਾ ਤੋੜਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਉਸ ਧਾਗੇ ਦੇ ਵਿੱਚ ਤੁਸੀਂ ਗੱਠਾਂ ਮਾਰਨੀਆਂ ਹੈ ਜਿੰਨੀ ਤੁਹਾਡੀ ਏਜ ਹੈ। ਸਮਝ ਲਓ ਜੇ ਤੁਸੀਂ ਇੱਕੀ ਸਾਲ ਦੇ ਹੋ ਤਾਂ ਤੁਹਾਨੂੰ ਉਸ ਧਾਗੇ ਵਿੱਚ ਇੱਕੀ ਗੱਠਾਂ ਮਾਰਨੀਆਂ ਹਨ, ਜੇ ਤੀਹ ਸਾਲ ਦੇ ਹੋ ਤਾਂ ਤੀਹ ਗੱਠਾਂ ਮਾਰਨੀਆਂ ਹਨ, ਅਕੋਰਡਿੰਗ ਟੂ your age, ਠੀਕ ਹੈ, ਆਪਣੀ ਏਜ ਦੇ ਅਕੋਰਡਿੰਗ। ਹੋ ਸਕਦਾ ਹੈ ਕਿਸੇ ਨੂੰ, ਕਈ ਬੰਦੇ ਐਸੇ ਹੁੰਦੇ ਹਨ ਜੋ ਕਹਿੰਦੇ ਹਨ ਸਾਨੂੰ ਤਾਂ ਸਾਡੀ ਉਮਰ ਹੀ ਨਹੀਂ ਪਤਾ, ਏਜ ਹੀ ਨਹੀਂ ਪਤਾ, ਤਾਂ ਉਹ ਸਿਰਫ ਔਰ ਸਿਰਫ ਤਿੰਨ ਗੱਠਾਂ ਮਾਰਨ।
ਉਹ ਵੀ ਮੈਂ ਧਿਆਨ ਨਾਲ ਸੁਣੋ ਜੋ ਜੋ ਮੈਂ ਦੱਸ ਰਹੀ ਹਾਂ। ਨਹੀਂ ਸਮਝ ਆਂਦਾ ਤਾਂ ਕਾਪੀ ਪੈਨਸਲ ਤੇ ਨੋਟ ਕਰਕੇ ਰੱਖ ਲਿਆ ਕਰੋ ਜੀ। ਠੀਕ ਹੈ ਜੀ, ਬਹੁਤ ਹੀ ਪਿਆਰ ਨਾਲ ਤੇ ਮੈਂ ਤੁਹਾਨੂੰ ਬੜੀ ਹੀ ਵਿਸਤਾਰ ਨਾਲ ਸਮਝਾਉਂਦੀ ਹਾਂ। ਵੀਡੀਓ ਵੱਡੀ ਹੋ ਜਾਂਦੀ ਹੈ, ਪਰ ਫਿਰ ਵੀ ਮੈਂ ਬੜਾ ਹੀ ਸ਼ਾਰਟ ਔਰ ਅੱਛੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਕਿ ਤੁਹਾਨੂੰ ਹਰ ਇੱਕ ਚੀਜ਼ ਸਮਝ ਆ ਜਾਏ। ਠੀਕ ਹੈ, ਗੱਠਾ ਮਾਰਨ ਤੋਂ ਬਾਅਦ ਤੁਸੀਂ ਉਹ ਜਿਹੜਾ ਪੱਤਾ ਹੈ ਉਸ ਨੂੰ ਰੋਲ ਕਰ ਲੈਣਾ ਹੈ। ਠੀਕ ਹੈ, ਰੋਲ ਕਰਨ ਤੋਂ ਬਾਅਦ ਇਸ ਧਾਗੇ ਨੂੰ ਉਸ ਦੇ ਉੱਪਰ, ਪੱਤੇ ਦੇ ਉੱਪਰ ਲਪੇਟ ਦੇਣਾ ਹੈ। ਇਸ ਤਰ੍ਹਾਂ ਲਪੇਟਣਾ ਕਿ ਪੂਰਾ ਪੱਤਾ ਜੋ ਹੈ ਢੱਕ ਜਾਵੇ। ਠੀਕ ਹੈ ਜੀ, ਉਹ ਪੱਤਾ ਪੂਰਾ ਢੱਕਣ ਤੋਂ ਬਾਅਦ ਤੁਸੀਂ ਇੱਕ ਭਾਂਡਾ ਲੈਣਾ ਹੈ, ਉਸ ਦੇ ਅੰਦਰ ਇਸ ਨੂੰ ਰੱਖ ਦੇਣਾ ਹੈ ਤੇ ਇਸ ਨੂੰ ਪੱਤੇ ਨੂੰ ਧਾਗੇ ਸਮੇਤ ਜਲਾ ਦੇਣਾ ਹੈ। ਤੇ ਜਿਸ ਵੇਲੇ ਇਹ ਧਾਗਾ ਜਲੇਗਾ, ਤੁਸੀਂ ਸਾਹਮਣੇ ਚੌਕੜੀ ਮਾਰ ਕੇ ਬੈਠੇ ਰਹਿਣਾ ਹੈ, ਅੱਖਾਂ ਬੰਦ ਕਰਕੇ, ਤੇ ਇਹ ਸੋਚਣਾ ਹੈ ਕਿ ਸਾਡੇ ਸਾਰੇ ਕੰਮ ਠੀਕ ਹੋ ਰਹੇ ਹਨ, ਜੋ ਵੀ ਸਾਡੀ ਪਰੇਸ਼ਾਨੀ ਹੈ ਉਹ ਸੜ ਰਹੀ ਹੈ, ਸਾਡਾ ਜੋ ਦੁਸ਼ਮਣ ਹੈ ਉਹ ਜਾ ਰਿਹਾ ਹੈ ਤੇ ਜਿਸ ਨੂੰ ਬੁਲਾਉਣਾ ਚਾਹੁੰਦੇ ਹੋ ਉਹ ਸਾਡੇ ਨੇੜੇ ਆ ਰਿਹਾ ਹੈ। ਇਸ ਤਰ੍ਹਾਂ ਤੁਸੀਂ ਸੋਚਣਾ, ਪੋਜ਼ਿਟਿਵ ਸੋਚਦੇ ਰਹਿਣਾ ਔਰ ਉਹ ਤਬ ਤੱਕ ਉੱਥੇ ਬੈਠੇ ਰਹਿਣਾ ਹੈ ਜਦ ਤੱਕ ਇਹ ਧਾਗਾ ਪੂਰਾ ਸੜ ਨਾ ਜਾਵੇ। ਠੀਕ ਹੈ, ਉਸ ਤੋਂ ਬਾਅਦ ਜਿਹੜੀ ਉਹ ਰਾਖ ਬਚੇਗੀ, ਧਾਗਾ ਜਿਹੜਾ ਤੁਸੀਂ ਜਲਾਇਆ ਹੈ, ਉਸ ਨੂੰ ਤੁਸੀਂ ਤੁਹਾਡੇ ਘਰ ਦੇ ਅੰਦਰ ਕੋਈ ਗਾਰਡਨ ਹੈ, ਮਿੱਟੀ ਦੇ ਵਿੱਚ ਉਹ ਦਬਾ ਦਿਓ, ਜਾਂ ਤੁਲਸੀ ਦਾ ਕੋਈ ਤੁਹਾਡੇ ਪੌਦਾ ਲੱਗਿਆ ਹੈ ਉਸ ਦੇ ਅੰਦਰ ਤੁਸੀਂ ਇਹ ਦਬਾ ਦਿਓ, ਜਾਂ ਬਾਹਰ ਜਾ ਕੇ ਵੀ ਤੁਸੀਂ ਕੋਈ ਵੀ ਦਰਖਤ ਹੋਏਗਾ ਜਿਹੜਾ ਪਵਿੱਤਰ ਦਰਖਤ ਹੁੰਦਾ ਹੈ ਉਸ ਦੇ ਜੜ ਵਿੱਚ ਜਾ ਕੇ ਦਬਾ ਕੇ ਆ ਸਕਦੇ ਹੋ। ਦੇਖਣਾ ਤੁਹਾਨੂੰ ਕਿੰਨੀ ਜਲਦੀ ਰਿਜ਼ਲਟ ਮਿਲੇਗਾ। ਤੁਹਾਡੇ ਦੇਖੋ ਤੁਹਾਨੂੰ ਕੀ ਕੀ ਅਨੁਭਵ ਹੁੰਦਾ ਹੈ, ਇਹ ਕਰਕੇ ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸੋ ਤਾਂ ਕਿ ਮੈਨੂੰ ਵੀ ਪਤਾ ਚੱਲੇ ਇਹ ਉਪਾਅ ਕਰ ਕਰਕੇ ਤੁਹਾਡੇ ਲਾਈਫ ਵਿੱਚ ਕਿੰਨੇ ਚੇਂਜਸ ਆਏ ਹਨ।